ਤੋ ਪਹਿਲਾਂ ਤੇ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਵੇਂ ਉਹਦੇ ਵਿੱਚ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲਲੀਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘੁਲਾਏ ਗਏ ਪਿਛਲੇ ਜਹਾਜ਼ ਦੇ ਵਿੱਚ ਵੀ ਇਦਾਂ ਕੀਤਾ ਗਿਆ ਆਪਣੇ ਇਲਲੀਗਲ ਤਰੀਕੇ ਨਾਲ ਐਂਟਰ ਉਹ ਜਾਣ ਦੀ ਲੋੜ ਨਹੀਂ ਮੈਂ ਇਹੀ ਕਹੂੰਗਾ ਕਿ ਆਪਣਾ ਇਲਲੀਗਲ ਤਰੀਕੇ ਨਾਲ ਕਦੀ ਨਾ ਜਾਓ ਇਲਲੀਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂ ਐਸ ਏ ਵੀਜ਼ਾ ਦੇਣ ਦਿਆ ਵਾ ਉਹਦਾ ਵੀਜ਼ਾ ਲਓ ਤੇ ਜਾਓ ਤੋਂ ਬਿਲਾਂ ਦੇ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ 67 ਜਾਣੇ ਨਹੀਂ ਰਿਪੋਰਟ ਹੋਏ 120 ਜਾਣੇ ਹੋਏ ਆ ਕਈ ਰਿਪੋਰਟ ਹੋਏ ਆ ਕਈ ਇਲ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ ਸਨੀਕ ਬਣ ਜਾਂਦਾ ਉੱਥੋਂ ਦਾ ਇਹਨੂੰ ਪਨਾਹ ਦੇ ਦਿੰਦੀ ਹੈ ਦੇਸ਼ ਪਰ ਉਹ ਵੀ ਬੰਦੇ ਉਹ ਵਾਪਸ ਭੇਜੇਗੇ ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲਿਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ ਪਿਛਲੇ ਜਾਜ ਦੇ ਵਿੱਚ ਵੀ ਇਦਾਂ ਕੀਤਾ ਗਿਆ ਜਿਹੜਾ ਏਲੀਅਨ ਨੰਬਰ ਤੁਸੀਂ ਕਹਿ ਰਹੇ ਹੋ ਉਹ ਤੁਹਾਡੇ ਏਜੰਟ ਨੂੰ ਪਤਾ ਹੁੰਦਾ ਵੀ ਏਲੀਅਨ ਨੰਬਰ ਇਹ ਨਹੀਂ ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ ਉਹ ਤਾਂ ਸਿਰਫ ਹਾਂ ਨੂੰ ਜਿਵੇਂ ਸਾਡੇ ਕੋਈ ਸਨੀਕ ਪਹਿਲਾਂ ਗਏ ਹਨਾ ਜਿਹੜੇ ਉਹ ਤੇ ਵੀ ਨੀਕ ਬਣ ਚੁੱਕੇ ਆ ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹੜੀ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ ਉਹ ਉੱਥੋਂ ਹੀ ਏਲੀਨ ਨੰਬਰ ਮਿਲਦਾ ਵਾ ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾਣ ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਕਰੋ ਪਾਸਪੋਰਟ ਦਿੱਤਾ ਸੀ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰੀ ਮਤਲਬ ਕਿ ਇਦਾਂ ਬੰਨਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ ਮੈਨੂੰ ਠੰਡ ਜਿ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਗਏ ਕੀ ਠੰਡ ਦੇ ਕੂਲਿੰਗ -30 ਡਿਗਰੀ ਉੱਥੇ ਕੂਲਿੰਗ ਹੀ ਉਹਦੇ ਵਿੱਚ ਰੱਖਿਆ ਗਿਆ ਖਾਣਾ ਵੀ ਉਹਨਾਂ ਦੇੰਦੇ ਹੀ ਸਿਰਫ ਜਿੰਦਾ ਰਹਿ ਜਾਊਗਾ ਜਿੰਨਾ ਕ ਮਤਲਬ ਖਾਣਾ ਜਿੰਦਾ ਜਿੰਦਾ ਰਹਿ ਸੋਗੇ ਮਰੇ ਨਾ ਬਸ ਤਾਂ ਕਿੰਨਿਆਂ ਦੇਸ਼ਾਂ ਦੇ ਵਿੱਚੋਂ ਲਈ ਘੁਮਾ ਕੇ ਤੁਹਾਨੂੰ ਮੈਂ ਇੱਕ ਨਾਲ ਲੈ ਕੇ ਆਇਆ ਮੈਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫਿਰ ਜਾ ਕੇ ਮਤਲਬ ਕੀ ਚੰਡੀਗੜ੍ਹ ਤੇ ਦਿੱਲੀ ਜਿਆਦਾ ਟਾਈਮ ਬਾਇ ਰੱਖਿਆ ਹੂੰ ਬਸ ਅੱਜ ਜਾਂ ਕੱਲ ਕਰਦੇ ਕਰਦੇ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਨਕਰਾਗੋਆ ਲੈ ਗਏ ਨਕਰਾਗੋਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ ਗੁਆਟੇਮਾਲਾ ਤੱਕ ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ ਉੱਥੇ ਪੁਲਿਸ ਦੇ ਜੋ ਮੈਂ ਹੱਥ ਫੜਿਆ ਗਿਆ ਸੀ ਚਾਰ ਪੰਜ ਜਣੇ ਹਾਂ ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਲੇ ਸਾਰਾ ਕੁਝ ਖੋਲਿਆ ਫਿਰ ਸਾਨੂੰ ਛੱਡਿਆ ਗਿਆ ਉੱਥੇ ਕਿੰਨੇ ਕੁ ਪੈਸੇ ਮਰੇ ਸਾਡੇ ਮੇਰੇ ਲਾਗੇ 44 ਲੱਖ ਰੁਪਇਆ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚ ਆਇਆ ਏਜੰਟ ਨੇ ਉਹ ਵੀ ਨਹੀਂ ਕਟਿਆ ਉਹ ਵੀ ਮੇਰਾ ਘਰ ਤੋਂ ਘਟ 5 ਤੋਂ 6 ਲੱਖ ਰੁਪਇਆ ਖਰਚਾ ਆ ਚੁੱਕਾ ਹੈ ਹਾਂ ਤਾਂ ਕਿੰਨੇ ਦਿਨ ਤੁਹਾਨੂੰ ਉਥੇ ਅਮਰੀਕਾ ਪੁਲਿਸ ਨੇ ਆਪਣੀ ਹਵਾਲਤ ਦੇ ਚੱਕਿਆ ਮੈਨੂੰ ਉਥੇ 25 ਦਿਨ ਉਹਨਾਂ ਦੇ ਆਪਣੇ ਆਪਣੀ ਮਰਗੀ ਸੈਂਟਰ ਦੇ ਵਿੱਚ ਰੱਖਿਆ ਗਿਆ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ ਨਵੇਂ ਬਣਾਏ ਆ ਜਿੱਦਾਂ ਆਪਾਂ ਸੋਨਦੇ ਆ ਜਿਹੜੀ ਉੱਥੋਂ ਦੀ ਜਿਹੜੇ 200 ਬੂਰ ਕੀ ਤੇ ਇਹਦੇ ਨੌਜਵਾਨ ਤੋਂ ਉਹਨਾਂ ਨੂੰ ਗੇੜੀਆਂ ਹੱਥ ਕੜੀਆਂ ਲਗਾਈਆਂ ਸਾਡੇ ਵੀ ਲਗੀਆਂ ਹਾਂ ਹਾਂਜੀ ਮੇਰੇ ਵੀ ਹੱਥਾਂ ਦੇ ਵਿੱਚ ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ ਜਦੋਂ ਇਹ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ 15-20 ਮਿੰਟ ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰ ਪਾਇਆ ਮੁਸ਼ਕਲਾਂ ਤੇ ਬਹੁਤ ਆਈਆਂ ਮੁਸ਼ਕਲਾਂ ਦਾ ਇੱਕ ਉਥੇ ਵੀ ਤੰਗੀ ਆਈ ਇੱਕ ਗਾਂ ਮੈਕਸੀਕੋ ਦੇ ਵਿੱਚ ਜੋ ਐਂਟਰ ਕਰਾਇਆ ਗਿਆ ਉਥੇ ਤੰਗੀ ਆਈ ਉਥੇ ਉਹਨੇ ਇੱਕ ਮਹੀਨਾ ਬਾਹਰ ਰੱਖਿਆ ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ ਸਾਰਾ ਖਰਚਾ ਮੈਂ ਘਰੋਂ ਮਗਾਉਂਦਾ ਰਿਆ ਜੋ ਵੀ ਉਹ ਵੱਖਰਾ ਖਰਚਾ ਮੇਰਾ ਲੱਗਾ ਜੋ ਵੀ ਆ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਰਹੇ ਕੀ ਕਹਿਣਾ ਚਾਹੁੰਦੇ ਹਾਂ ਲਾਸਟ ਦੇ ਜਿਤਨਾ ਇਹਨੇ ਪੈਸੇ ਵੀ ਲਾਕੇ ਖੱਜਲ ਖਵਾਰੀ ਵੀ ਹੋਈ ਜਾਨ ਵੀ ਜੋਖਮ ਦੀ ਵਿੱਚ ਖਤਰਾ ਪਾ ਕੇ ਤਾਂ ਮੁੜ ਦੁਬਾਰਾ ਫੇਰ ਜਿਹੜਾ ਰਿਪੋਰਟ ਕਰਕੇ ਪੰਜਾਬੀ ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਐਂਟਰ ਤੋਂ ਜਾਣ ਦੀ ਲੋੜ ਨਹੀਂ ਸਿੱਧੇ ਯੂਐਸਏ ਦੀ ਸਾਈਡ ਕੱਢੋ ਉੱਥੇ ਵੀਜ਼ਾ ਦੀ ਇੰਟਰਵਿਊ ਲਈ ਅਪਾਇੰਟਮੈਂਟ ਮਿਸ ਫਿਕਸ ਕਰੋ ਕੋਈ ਡਾਕੂਮੈਂਟ ਨਹੀਂ ਮੰਗਦਾ ਯੂਐਸਏ ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ ਯੂਐਸਏ ਦੇ ਵਿੱਚ ਐਂਟਰ ਕਰੋ ਨੌਜਵਾਨਾਂ ਨੂੰ ਕੀ ਅਪੀਲ ਕਰਾਂ ਨੌਜਵਾਨਾਂ ਨੂੰ ਇਹੀ ਕਹਾਂਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ ਇਲੀਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂਐਸਏ ਵੀਜ਼ਾ ਦੇਣ ਦਿਆ ਵਾ 我来比较喽，比较。